ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰ ਭਜਾਓ, ਦੇਸ਼ ਬਚਾਓ! ਦੇਸ਼ ਬਚਾਓ, ਦੇਸ਼ ਬਚਾਓ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰ ਭਜਾਓ, ਦੇਸ਼ ਬਚਾਓ! ਦੇਸ਼ ਬਚਾਓ, ਦੇਸ਼ ਬਚਾਓ! ਚੋਰ ਭਜਾਓ, ਰਾਹੁਲ ਲਿਆਓ! ਰਾਹੁਲ ਲਿਆਓ, ਰਾਹੁਲ ਲਿਆਓ! ਰਾਹੁਲ ਗਾਂਧੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਟ੍ਰੇਡ ਡੀਲ ਨੂੰ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਨਵੀਂ ਟ੍ਰੇਡ ਡੀਲ ਨੂੰ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਅੱਜ ਮੰਗ ਪੱਤਰ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਸਮੁੱਚੀ ਸਾਡੀ ਲੀਡਰਸ਼ਿਪ ਆ, ਬਹੁਤ ਧੰਨਵਾਦ ਕਰਦਾ। ਸਮੁੱਚੇ ਸਾਡੇ ਵਰਕਰ, ਵੱਖ-ਵੱਖ ਵਿੰਗਾਂ ਦੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਸਾਰੇ ਇਸ ਮੰਗ ਪੱਤਰ ਨੂੰ ਦੇਣ ਵਾਸਤੇ ਅਸੀਂ ਅੱਜ ਆਏ ਹਾਂ। ਜਿਹੜੀ ਬੀਜੇਪੀ ਸਰਕਾਰ ਨੇ ਯੂਐਸ ਦੇ ਨਾਲ ਬੜੀ ਵਿੰਗੇ ਟੇਢੇ ਢੰਗ ਨਾਲ ਇੱਕ ਪਾਲਿਸੀ ਬਣਾ ਕੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਕਮਜ਼ੋਰ ਕਰਨ ਵਾਸਤੇ ਜੋ ਇਹ ਡੀਲ ਕੀਤੀ ਹੈ, ਉਹਦਾ ਕਾਂਗਰਸ ਪਾਰਟੀ ਆਲ ਇੰਡੀਆ ਲੈਵਲ ਤੇ ਨਿਰਪੱਖ ਹੋ ਕੇ ਵਿਰੋਧ ਕਰਦੀ ਹੈ, ਕਿਉਂਕਿ ਹਿੰਦੁਸਤਾਨ ਦੇ ਕਿਸਾਨ ਬਹੁਤ ਛੋਟੀ ਜ਼ਮੀਨ ਦੇ ਮਾਲਕ ਨੇ, ਯੂਐਸ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਦੇ ਮਾਲਕ ਨੇ। ਉਹ ਬਹੁਤ ਵੱਡੇ ਪੱਧਰ ਤੇ ਹਿੰਦੁਸਤਾਨ ਨਾਲ ਧੋਖਾ ਹੋਣ ਜਾ ਰਿਹਾ ਹੈ। ਅਸੀਂ ਗਵਰਨਰ ਸਾਹਿਬ ਨੂੰ ਥਰੂ ਡੀਸੀ ਅੱਜ ਮੰਗ ਪੱਤਰ ਸਮੁੱਚੀ ਲੀਡਰਸ਼ਿਪ ਆ, ਮੂਸੇਵਾਲਾ ਸਾਹਿਬ, ਮੋਫਰ ਸਾਹਿਬ ਤੇ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਦੇਣ ਆ ਰਹੀ ਹੈ, ਤਾਂ ਕਿ ਇਹ ਰਾਸ਼ਟਰਪਤੀ ਤੱਕ ਪਹੁੰਚ ਸਕੇ ਔਰ ਸਰਕਾਰ ਦੇ ਕੰਨਾਂ ਤੱਕ ਜੂੰ ਸਰਕੇ ਵੀ ਕਿਸਾਨ ਇਸ ਡੀਲ ਨਾਲ ਮਾਰਿਆ ਜਾਊਗਾ, ਜਿਹੜਾ ਕਾਂਗਰਸ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ।
ਬਿਲਕੁਲ ਜੀ, ਅੱਜ ਅਸੀਂ ਜਿਹੜੀ ਆਹ ਟ੍ਰੇਡ ਡੀਲ ਹੋਈ ਆ ਅਮਰੀਕਾ ਨਾਲ, ਜਿਹੜੀ ਆ ਭਾਜਪਾ ਸਰਕਾਰ ਨੇ ਕੀਤੀ ਹੈ, ਬੜੀ ਨਿੰਦਣਯੋਗ ਹੈ। ਉਹਦੇ ਕਰਕੇ ਅੱਜ ਅਸੀਂ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਸਾਰੀ ਇਕੱਤਰ ਹੋ ਕੇ, ਸਾਡੇ ਜ਼ਿਲ੍ਹਾ ਪ੍ਰਧਾਨ ਸਿੰਗਲਾ ਸਾਹਿਬ, ਮੂਸੇਵਾਲਾ ਸਾਹਿਬ, ਹੋਰ ਸਾਰੇ ਸੀਨੀਅਰ ਸਾਹਿਬਾਨ, ਆਗਰਾ ਸਾਹਿਬ, ਜਿੰਨੇ ਵੀ ਸੰਗਤ ਹੈ ਸਾਰੀ, ਅਸੀਂ ਇਕੱਤਰ ਹੋ ਕੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਇਹਦੇ ਵਿਰੋਧ ਦੇ ਵਿੱਚ ਦੇਣ ਜਾ ਰਹੇ ਹਾਂ ਵੀ ਜਿਹੜਾ ਇਹ ਕਿਸਾਨਾਂ ਦੇ ਖਿਲਾਫ ਇਹ ਫੈਸਲਾ ਲਿਆ ਗਿਆ, ਇਹ ਬਹੁਤ ਹੀ ਇੱਕ ਨਿੰਦਣਯੋਗ ਹੈ ਤੇ ਇੱਕ ਘਾਤਕ ਫੈਸਲਾ ਹੈ, ਜਿਹੜਾ ਸਾਡਾ ਛੋਟੇ ਜ਼ਿਮੀਂਦਾਰ ਨੂੰ ਤਾਂ ਜਮਾਂ ਹੀ ਖਤਮ ਕਰ ਦੂਗਾ। ਜਿਹੜਾ 2 ਏਕੜ ਜਾਂ 3 ਏਕੜ ਦਾ ਮਾਲਕ ਹੈ, ਉਹਨੂੰ ਤਾਂ ਇਹ ਸਿੱਧਾ ਹਿੱਟ ਕਰੂਗਾ। ਸੋ ਇਸ ਕਰਕੇ ਜੇ ਅਸੀਂ ਅੱਜ ਆਪਣੇ ਦੇਸ਼ ਦੇ ਕਿਸਾਨ ਨੂੰ ਬਚਾਉਣਾ ਹੈ, ਤਾਂ ਇਹ ਜਿਹੜੀ ਆਹ ਡੀਲ ਹੈ, ਇਹਨੂੰ ਰੱਦ ਕਰਨੀ ਪੈਣੀ ਹੈ। ਇਹ ਇਕੱਲੇ ਮਾਨਸਾ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇਹ ਜਿਹੜਾ ਰੋਸ ਪ੍ਰਦਰਸ਼ਨ ਹੋ ਰਹੇ ਨੇ ਤੇ ਥਾਂ ਥਾਂ ਤੇ ਮੰਗ ਪੱਤਰ ਦਿੱਤੇ ਜਾ ਰਹੇ ਹੈ। ਸੋ ਅੱਜ ਅਸੀਂ ਹੁਣ ਡੀਸੀ ਸਾਹਿਬ ਕੋਲੇ ਜਿਹੜਾ ਆਹ ਯੂਐਸ ਟ੍ਰੇਡ ਡੀਲ ਹੋਈ ਹੈ, ਇਹਦੇ ਖਿਲਾਫ ਫੇਰ ਮੈਂ ਵਾਰੀ-ਵਾਰੀ ਕਹਿਣਾ, ਇੱਕ ਨਿੰਦਣਯੋਗ ਇਹ ਫੈਸਲਾ ਹੋਇਆ ਹੈ। ਇਹਦੇ ਖਿਲਾਫ ਅਸੀਂ ਕਾਂਗਰਸ ਪਾਰਟੀ ਜ਼ਿਲ੍ਹਾ ਮਾਨਸਾ ਦੀ ਸਮੁੱਚੀ ਲੀਡਰਸ਼ਿਪ ਇਕੱਤਰ ਹੋ ਕੇ ਅਸੀਂ ਇਹਦੇ ਖਿਲਾਫ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਇਹ ਰੱਦ ਕੀਤੀ ਜਾਵੇ।
ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੂਰੇ ਸੂਬੇ ਦੇ ਵਿੱਚ ਅੱਜ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਗਏ ਹੈ। ਜਿਹੜੀ ਭਾਰਤ ਨੇ ਅਮਰੀਕਾ ਦੇ ਨਾਲ ਟ੍ਰੇਡ ਡੀਲ ਜਿਹੜੀ ਹੈਗੀ ਹੈ ਕੀਤੀ ਹੈ, ਉਹਦੇ ਖਿਲਾਫ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਹੈ ਕਿ ਜਿਹੜੀ ਇਹ ਟ੍ਰੇਡ ਡੀਲ ਹੋਈ ਹੈ, ਇਹਦੇ ਨਾਲ ਸਾਡੇ ਪੰਜਾਬ ਦਾ ਕਿਸਾਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਵੇਗਾ ਔਰ ਵਪਾਰੀ ਵਰਗ ਜਿਹੜਾ ਹੈ ਬੁਰੀ ਤਰ੍ਹਾਂ ਪ੍ਰਭਾਵਿਤ ਹੋਏਗਾ। ਔਰ ਜੇ ਡੀਲ ਕਿਤੇ ਨਾ ਕਿਤੇ ਇਹ ਲਾਗੂ ਹੋ ਗਈ ਔਰ ਇਹਦੇ ਨਾਲ ਪੰਜਾਬ ਸਾਡਾ ਪੂਰੀ ਤਰ੍ਹਾਂ ਬਰਬਾਦ ਹੋ ਜਾਏਗਾ। ਤੇ ਅਸੀਂ ਸਾਰਿਆਂ ਨੇ ਮੰਗ ਕੀਤੀ ਹੈ ਕਿ ਇਹ ਜਿਹੜਾ ਹੈਗਾ ਇਸ ਤੇ ਗੌਰ ਕੀਤੀ ਜਾਵੇ, ਇਹ ਟ੍ਰੇਡ ਡੀਲ ਨੂੰ ਜਿਹੜਾ ਹੈਗਾ ਰੱਦ ਕੀਤਾ ਜਾਵੇ। ਉਸ ਲਈ ਅਸੀਂ ਅੱਜ ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਹੈ ਤਾਂ ਕਿ ਇਹ ਗਵਰਨਰ ਸਾਹਿਬ ਰਾਹੀਂ ਰਾਸ਼ਟਰਪਤੀ ਜੀ ਕੋਲੇ ਇਹ ਸਾਡੇ ਮੰਗ ਸਾਡੀ ਪਹੁੰਚ ਸਕੇ।
ਸਾਥੀ ਆਗੂ ਨੇ ਇਹ ਗੱਲ ਕਹੀ ਹੈ ਤੁਹਾਨੂੰ ਵੀ ਜਿਹੜੇ ਬੀਜੇਪੀ ਦੇ ਕਿਸਾਨ ਮਾਰੂ ਫੈਸਲੇ ਨੇ, ਜਿੱਦਾਂ ਪਹਿਲਾਂ ਤਿੰਨ ਕਾਨੂੰਨ ਕਿਸਾਨਾਂ ਦੇ ਦਬਾਅ ਅੱਗੇ ਵਾਪਸ ਤਾਂ ਲੈ ਲਏ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਤੋੜ ਤੋੜ ਕੇ ਜਿਹੜਾ ਮਾਰਕੀਟ ਕਮੇਟੀਆਂ ਦੇ ਰਾਹੀਂ ਲਾਗੂ ਕੀਤਾ ਜਾ ਰਿਹਾ। ਉਸੇ ਤਰੀਕੇ ਹੁਣ ਜਦੋਂ ਕਣਕ ਦੀ ਡੀਲ ਹੀ ਉਧਰ ਕਰ ਲਈ ਅਨਾਜ ਦੀ ਸਾਰੀ, ਤਾਂ ਫਿਰ ਮੇਰੇ ਖਿਆਲ ਸਾਰੇ ਸਿਸਟਮ ਹੀ ਸਾਡਾ ਵਿਹਲਾ ਹੋ ਜਾਊਗਾ। ਤਾਂ ਅਸੀਂ ਇਹਨਾਂ ਦੇ ਇਸ ਫੈਸਲੇ ਦੀ ਘੋਰ ਨਿੰਦਾ ਕਰਦੇ ਹਾਂ ਔਰ ਕਾਂਗਰਸ ਪਾਰਟੀ ਜਿੰਨੀ ਜ਼ਿਲ੍ਹਾ ਲੀਡਰਸ਼ਿਪ ਹੈ, ਸਾਰੇ ਮਿਲ ਕੇ ਇਹਦੇ ਲਈ ਵੀ ਅੱਗੇ ਵੀ ਸੰਘਰਸ਼ ਪਾਰਟੀ ਵੱਲੋਂ ਉਲੀਕਿਆ ਜਾਂਦਾ ਹੈ, ਉਹਦੇ ਵਿੱਚ ਵੱਧ ਤੋਂ ਵੱਧ ਅਸੀਂ ਹਿੱਸਾ ਲਵਾਂਗੇ ਤੇ ਇਹਦਾ ਵਿਰੋਧ ਕਰਾਂਗੇ।